ਤੋਂ ਪਹਿਲਾਂ ਇਹਨਾਂ ਨੇ ਕਿਸਾਨਾਂ ਦੇ ਤੰਬੂ ਚੁੱਕੇ, ਟਰਾਲੀਆਂ ਚੋਰੀ ਕੀਤੀਆਂ, ਉੱਥੋਂ ਤੱਕ ਕਿ ਉਹਨਾਂ ਦੇ ਟੈਂਟ ਵੀ ਲੈ ਗਏ। ਦੂਜੀ ਮਾਰੂ ਨੀਤੀ ਇਹਨਾਂ ਨੇ ਜੋ ਪੰਜਾਬ ਦੇ ਕਿਸਾਨਾਂ ਦੇ ਨਾਲ ਕੀਤੀ ਆ, ਜਿਹੜਾ ਲੈਂਡ ਪੂਲਿੰਗ ਇਹਨਾਂ ਪਾਲਿਸੀ ਲਿਆ ਕੇ ਪੰਜਾਬ ਨੂੰ ਇੱਕ ਇਹਨਾਂ ਨੇ ਚੱਕਰਾਂ ਦੇ ਵਿੱਚ ਪਾ ਦਿੱਤਾ ਵਾ।
ਗਲੀਆਂ ਦੇ ਵਿੱਚ, ਆਪਣੇ ਪਿੰਡਾਂ ਦੇ ਵਿੱਚ ਇਹ ਬੋਰਡ ਲਗਾ ਦਿੱਤੇ ਨੇ ਕਿ ਆਮ ਆਦਮੀ ਪਾਰਟੀ ਦੇ ਆਗੂਆਂ ਦਾ ਔਰ ਅਵਾਰਾ ਡੰਗਰਾਂ ਦਾ ਪਿੰਡ ਦੇ ਵਿੱਚ ਵੜਨਾ ਮਨਾ ਹੈ।
ਜੇ ਇਹ ਹੋਰ ਸਾਡੀ ਜ਼ਮੀਨ ਚਲੀ ਗਈ ਤਾਂ ਸਾਡੇ ਜਿਹੜਾ ਖੇਤੀ ਪ੍ਰਧਾਨ ਸੂਬਾ ਹੈ, ਇਹ ਬਿਲਕੁਲ ਖੇਤੀ ਪ੍ਰਧਾਨ ਸੂਬਾ ਨਹੀਂ ਰਹਿ ਜਾਏਗਾ, ਇਹ ਮਜ਼ਦੂਰ ਪ੍ਰਧਾਨ ਸੂਬਾ ਰਹਿ ਜਾਏਗਾ।
ਤੁਸੀਂ ਦੇਖ ਰਹੇ ਹੋ Azad Lok Channel ਔਰ ਮੈਂ ਹਾਂ ਤੁਹਾਡਾ ਦੋਸਤ ਰਕੇਸ਼ ਲੱਕੀ। Punjab Sarkar ਵੱਲੋਂ ਇੱਕ ਪਾਲਿਸੀ ਲਿਆਂਦੀ ਗਈ ਹੈ, Land Polling policy. ਉਹਦੇ ਬਾਰੇ ਗੱਲ ਕਰਨ ਦੇ ਲਈ ਅੱਜ ਪਹੁੰਚੇ ਹਾਂ ਸਰਦਾਰ Harjinder Singh Thande, ਉੱਘੇ ਕਾਂਗਰਸੀ ਆਗੂ, ਹਲਕਾ ਅਟਾਰੀ ਨੂੰ ਜੋ ਰਿਪਰੈਜ਼ੈਂਟ ਕਰਦੇ ਨੇ ਕਾਂਗਰਸ ਪਾਰਟੀ ਦੇ ਵੱਲੋਂ। ਉਹਨਾਂ ਦੇ ਨਾਲ ਗੱਲ ਕਰਾਂਗੇ ਇਸ Punjab Sarkar ਵੱਲੋਂ ਲਿਆਂਦੀ ਗਈ ਪਾਲਿਸੀ ਦੇ ਉੱਪਰ ਕਿ ਉਹਨਾਂ ਦਾ ਇਹਦੇ ਬਾਰੇ ਕੀ ਕਹਿਣਾ ਹੈ। ਸਤਿ ਸ਼੍ਰੀ ਅਕਾਲ ਥਾਂਦੇ ਸਾਹਿਬ।
ਸਤਿ ਸ਼੍ਰੀ ਅਕਾਲ ਰਕੇਸ਼ ਲੱਕੀ ਜੀ।
ਥਾਂਦੇ ਸਾਹਿਬ, Punjab Sarkar ਦੇ ਵੱਲੋਂ ਇੱਕ Land Polling policy ਲਿਆਂਦੀ ਗਈ ਹੈ, ਜਿਹਦੇ ਬਾਰੇ ਸਾਰੇ ਪੰਜਾਬ ਦੇ ਕਿਸਾਨ ਹੈ ਉਹ ਬੜਾ ਜ਼ਬਰਦਸਤ ਵਿਰੋਧ ਕਰ ਰਹੇ ਨੇ ਉਸ ਪਾਲਿਸੀ ਦਾ। ਤੁਹਾਡਾ ਉਸ ਪਾਲਿਸੀ ਬਾਰੇ ਕੀ ਕਹਿਣਾ ਹੈ?
ਵੇਖੋ ਜੀ, ਜੋ Land Polling policy ਪੰਜਾਬ ਦੇ ਵਿੱਚ ਲਿਆਂਦੀ ਗਈ ਆ, ਇਹ ਬਹੁਤ ਹੀ ਪੰਜਾਬ ਦੇ ਮੰਦਭਾਗੀ ਚੀਜ਼ ਆ। ਜੇ ਆਪਾਂ ਕਹਿ ਲਈਏ, ਪਹਿਲੇ ਜ਼ਮਾਨਿਆਂ ਦੇ ਵਿੱਚ ਸਾਡੇ ਬਜ਼ੁਰਗ ਕਹਾਵਤਾਂ ਸੁਣਾਇਆ ਕਰਦੇ ਸੀ, ਤਪੋ ਰਾਜ ਤੇ ਰਾਜੋ ਨਰਕ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਤਿਆਰੀ ਕਰ ਰਹੀ ਸੀ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦੀ, ਉਸ ਟਾਈਮ ਜੋ ਇਹਨਾਂ ਨੇ ਵਾਅਦੇ ਕੀਤੇ, ਕਿਸਾਨਾਂ ਨਾਲ ਵਾਅਦਾ ਕੀਤਾ, ਬੀਬੀਆਂ ਨਾਲ ਵਾਅਦਾ ਕੀਤਾ, ਮਜ਼ਦੂਰਾਂ ਨਾਲ ਵਾਅਦਾ ਕੀਤਾ ਕਿ ਅਸੀਂ ਤੁਹਾਨੂੰ ਜਿਹੜੀਆਂ ਸੇਵਾਵਾਂ ਦਵਾਂਗੇ ਪਰ ਇਹ ਕਿਸੇ ਦੇ ਉੱਤੇ, ਇੱਕ ਉੱਤੇ ਵੀ ਇਹ ਪੂਰੇ ਨਹੀਂ ਪਾਏ ਗਏ।
ਜੀ।
ਔਰ ਜੋ ਇਹਨਾਂ ਨੇ ਕਿਸਾਨ ਮਾਰੂ ਨੀਤੀ ਅਪਣਾਈ ਪੰਜਾਬ ਦੇ ਵਿੱਚ, ਭਲੀ ਭਾਂਤੀ ਸਾਰਾ ਪੰਜਾਬ ਇਸ ਗੱਲ ਨੂੰ ਜਾਣਦਾ ਏ। ਸਭ ਤੋਂ ਪਹਿਲਾਂ ਇਹਨਾਂ ਨੇ ਕਿਸਾਨਾਂ ਦੇ ਤੰਬੂ ਚੁੱਕੇ, ਟਰਾਲੀਆਂ ਚੋਰੀ ਕੀਤੀਆਂ, ਉੱਥੋਂ ਤੱਕ ਕਿ ਉਹਨਾਂ ਦੇ ਟੈਂਟ ਵੀ ਲੈ ਗਏ। ਦੂਜੀ ਮਾਰੂ ਨੀਤੀ ਇਹਨਾਂ ਨੇ ਜੋ ਪੰਜਾਬ ਦੇ ਕਿਸਾਨਾਂ ਦੇ ਨਾਲ ਕੀਤੀ ਆ, ਜਿਹੜਾ ਲੈਂਡ ਪੂਲਿੰਗ ਇਹਨਾਂ ਪਾਲਿਸੀ ਲਿਆ ਕੇ ਪੰਜਾਬ ਨੂੰ ਇੱਕ ਇਹਨਾਂ ਨੇ ਚੱਕਰਾਂ ਦੇ ਵਿੱਚ ਪਾ ਦਿੱਤਾ ਵਾ। ਸਾਰੇ ਕਿਸਾਨ ਬਹੁਤ ਸੰਘਰਸ਼ ਕਰ ਰਹੇ ਆ, ਧਰਨੇ ਦੇ ਰਹੇ ਆ। ਜੋ ਇਹ ਕਹਿੰਦੇ ਹੁੰਦੇ ਸੀ, ਸਾਡੀ ਸਰਕਾਰ ਆਵੇਗੀ, ਕਿਸੇ ਨੂੰ ਧਰਨਾ ਨਹੀਂ ਲਾਉਣਾ ਪਵੇਗਾ, ਕਿਸੇ ਦੀ ਸਿਰ ਤੋਂ ਚੁੰਨੀ ਨਹੀਂ ਲੱਥਣ ਦੇਵਾਂਗੇ, ਕਿਸੇ ਨੂੰ ਡਾਂਗਾਂ ਨਹੀਂ ਪੈਣਗੀਆਂ, ਕੋਈ ਟੈਂਕੀ ਤੇ ਨਹੀਂ ਚੜ੍ਹੇਗਾ। ਇਹ ਸੋ ਜੋ ਜੋ ਇਹਨਾਂ ਨੇ ਕਿਹਾ ਸੀ, ਉਹ ਸਾਰਾ ਕੁਝ ਉਲਟ ਹੋਇਆ। ਜਦੋਂ ਸਰਕਾਰਾਂ ਬਣਦੀਆਂ, ਜਦੋਂ ਸਿਆਸਤ ਦੇ ਵਿੱਚ ਬੰਦਾ ਕੁਰਸੀ ਤੇ ਬਹਿ ਜਾਂਦਾ, ਉਹ ਜੋ ਪਹਿਲੇ ਵਾਅਦੇ ਕੀਤੇ ਹੁੰਦੇ ਆ ਲੱਕੀ ਜੀ, ਉਹ ਬਿਲਕੁਲ ਭੁੱਲ ਜਾਂਦੇ ਆ। ਤੇ ਇਹਨਾਂ ਨੇ ਵੀ ਉਹ ਚੀਜ਼ਾਂ ਜਿਹੜੀਆਂ ਏ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਕੀਤੀਆਂ ਗਈਆਂ।
ਸਾਡੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ, ਵੈਸੇ ਤੇ ਜ਼ਿਆਦਾਤਰ ਲੋਕਾਂ ਨੂੰ ਪਤਾ ਹੀ ਹੈ, ਪਰ ਤੁਸੀਂ ਵੀ ਜਰਾ ਇਹਦੇ ਉੱਤੇ ਚਾਨਣਾ ਪਾਓ ਕਿ ਜਿਹੜੇ ਲੋਕਾਂ ਨੂੰ ਅੱਜ ਤੱਕ ਨਹੀਂ ਪਤਾ, ਉਹਨਾਂ ਨੂੰ ਪਤਾ ਲੱਗ ਸਕੇ ਕਿ ਇਹ ਲੈਂਡ ਪੂਲਿੰਗ ਜੋ ਪਾਲਿਸੀ ਗਵਰਨਮੈਂਟ ਲੈ ਕੇ ਆਈ ਹੈ, ਇਹਦਾ ਨੁਕਸਾਨ ਕੀ ਹੈ, ਇਹ ਕੀ ਪਾਲਿਸੀ ਹੈ?
ਵੇਖੋ ਜੀ, ਜੋ Land Polling policy ਆ, ਵੇਖੋ ਸਾਡੇ ਪੰਜਾਬ ਦੀ ਜਿਹੜੀ ਜ਼ਮੀਨ ਆ ਬਹੁਤ ਜ਼ਿਆਦਾ ਹੀ ਨਹੀਂ ਆ ਕੋਈ, ਬਹੁਤ ਘੱਟ ਜ਼ਮੀਨ ਆ। ਉਹਦੇ ਵਿੱਚੋਂ 50,000 ਏਕੜ ਜਿਹੜੀ ਆ ਭਾਰਤਮਾਲਾ ਪ੍ਰੋਜੈਕਟ ਵਿੱਚ ਪਹਿਲਾਂ ਹੀ ਚਲੇ ਗਈ। ਸਾਡੀ ਜਿਹੜੀ ਆ ਜਿਣਸ ਜਿਹੜੀ ਪੈਦਾ ਹੁੰਦੀ ਸੀ, ਉਹ ਹੁਣ ਬਹੁਤ ਘਟ ਗਈ ਆ। ਦੂਜੀ ਗੱਲ ਇਹ ਕਿ ਜਿਹੜੀ ਇਹਨਾਂ ਨੇ Land Polling policy ਲਿਆਂਦੀ ਆ, ਉਹਦੇ ਵਿੱਚ ਪਤਾ ਨਹੀਂ ਕਿੰਨੇ ਹਜ਼ਾਰ ਏਕੜ ਜ਼ਮੀਨ ਜਿਹੜੀ ਇਹਨਾਂ ਨੇ ਐਕਵਾਇਰ ਕਰਨੀ ਆ।
ਜੀ।
ਜੇ ਇਹ ਹੋਰ ਸਾਡੀ ਜ਼ਮੀਨ ਚਲੀ ਗਈ ਤਾਂ ਸਾਡੇ ਜਿਹੜਾ ਖੇਤੀ ਪ੍ਰਧਾਨ ਸੂਬਾ ਹੈ, ਇਹ ਬਿਲਕੁਲ ਖੇਤੀ ਪ੍ਰਧਾਨ ਸੂਬਾ ਨਹੀਂ ਰਹਿ ਜਾਏਗਾ, ਇਹ ਮਜ਼ਦੂਰ ਪ੍ਰਧਾਨ ਸੂਬਾ ਰਹਿ ਜਾਏਗਾ। ਫਿਰ ਸਾਨੂੰ ਮਜ਼ਦੂਰੀ ਕਰਨ ਵਾਸਤੇ ਜਿਸ ਤਰ੍ਹਾਂ ਬਿਹਾਰ, ਯੂਪੀ ਤੋਂ, ਅਦਰ ਸਟੇਟਾਂ ਤੋਂ ਜੋ ਮਜ਼ਦੂਰ ਆਉਂਦੇ ਆ ਖੇਤੀ ਕਰਨ ਵਾਸਤੇ, ਫਿਰ ਸਾਨੂੰ ਵੀ ਇਸੇ ਤਰ੍ਹਾਂ ਹੀ ਸਾਰਿਆਂ ਨੂੰ ਬਾਹਰਲੀਆਂ ਸਟੇਟਾਂ ਦੇ ਵਿੱਚ ਜਾ ਕੇ ਕਿਤੇ ਮਜ਼ਦੂਰੀ ਕਰਨੀ ਪਵੇਗੀ।
ਥਾਂਦੇ ਸਾਹਿਬ, ਸਾਰੇ ਪੰਜਾਬ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਬੜੇ ਉੱਚੇ ਪੱਧਰ ਤੇ ਬੜੇ ਰੋਹ ਦੇ ਵਿੱਚ ਆ ਕੇ ਇਸ ਸਰਕਾਰ ਦਾ ਪਿੱਟ ਸਿਆਪਾ ਕਰ ਰਹੇ ਆ। ਇੱਥੋਂ ਤੱਕ ਕਿ ਕਈਆਂ ਪਿੰਡਾਂ ਦੇ ਵਿੱਚ ਤੇ ਉੱਥੋਂ ਦੀਆਂ ਪੰਚਾਇਤਾਂ ਨੇ ਔਰ ਕਿਸਾਨਾਂ ਨੇ ਆਪਣੀਆਂ ਪੈਲੀਆਂ ਦੇ ਵਿੱਚ, ਆਪਣੇ ਪਿੰਡਾਂ ਦੇ ਵਿੱਚ ਇਹ ਬੋਰਡ ਲਗਾ ਦਿੱਤੇ ਨੇ ਕਿ ਆਮ ਆਦਮੀ ਪਾਰਟੀ ਦੇ ਆਗੂਆਂ ਦਾ ਔਰ ਅਵਾਰਾ ਡੰਗਰਾਂ ਦਾ ਪਿੰਡ ਦੇ ਵਿੱਚ ਵੜਨਾ ਮਨਾ ਹੈ। ਕੀ ਤੁਸੀਂ ਵੀ ਉਸੇ ਨੀਤੀ ਤੇ ਚੱਲਦੇ ਹੋਏ ਆਪਣੇ ਪਿੰਡ ਥਾਂਦੇ ਦੇ ਵਿੱਚ ਆਪਣੇ ਕਿਸਾਨ ਵੀਰਾਂ ਦੇ ਨਾਲ ਰਲ ਕੇ ਇਸ ਤਰ੍ਹਾਂ ਦਾ ਕੁਝ ਕਰਨ ਜਾ ਰਹੇ ਹੋ? ਕੋਈ ਬੋਰਡ ਲਗਾਓਗੇ ਤੁਸੀਂ ਵੀ?
ਵੇਖੋ ਲੱਕੀ ਜੀ, ਅਸੀਂ ਪਹਿਲਾਂ ਵੀ ਕਿਸਾਨ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਸੀ ਜਦੋਂ ਸੰਘਰਸ਼ ਚੱਲਿਆ ਕਿਸਾਨਾਂ ਦਾ, ਤੇ ਹੁਣ ਵੀ ਅਸੀਂ ਕਿਸਾਨਾਂ ਦੇ ਨਾਲ ਖੜੇ ਆ। ਅਗਰ ਇਸ ਤਰ੍ਹਾਂ ਦੀਆਂ ਪਾਲਿਸੀਆਂ ਇਹਨਾਂ ਨੇ ਲਾਗੂ ਕੀਤੀਆਂ ਤੇ ਅਸੀਂ ਵੀ ਪਿੰਡਾਂ ਦੇ ਵਿੱਚ ਇਹਨਾਂ ਦਾ ਜਿਹੜਾ ਆਉਣਾ ਜਿਹੜਾ ਮਨਾ ਕਰ ਦੇਵਾਂਗੇ ਤੇ ਉਹਨਾਂ ਨੂੰ ਵੜਨ ਨਹੀਂ ਦਿੱਤਾ ਜਾਏਗਾ। ਇਹਨਾਂ ਨੂੰ ਵੜਨ ਤੋਂ 2027 ਦੀ ਲੋਕ ਵੇਟ ਕਰ ਰਹੇ ਆ। 2027 ਤੱਕ ਜਿਹੜਾ ਇਹਨਾਂ ਦਾ ਸਫਾਇਆ ਹੋ ਜਾਣਾ ਵਾ।
ਜੀ ਜੀ।
ਇਹ ਬਿਲਕੁਲ ਇਹ ਹੁਣ ਅਗਲੀ ਆਸ ਜਿਹੜੀ ਆ ਬਿਲਕੁਲ ਲਾਹ ਦੇਣ, ਤਾਂ ਜੋ ਇਹਨਾਂ ਨੇ ਕਿਸਾਨਾਂ ਦੇ ਨਾਲ ਇਹ ਇੰਨੀ ਇਹਨਾਂ ਨੇ ਪਹਿਲਾਂ ਹਮਦਰਦੀ ਕਹਿੰਦੇ ਸੀ ਬੜੀ, ਅਸੀਂ ਐਂ ਕਰਤਾ ਕਿਸਾਨਾਂ ਨੂੰ, ਇੰਜ ਕਰਾਂਗੇ, ਉਂਝ ਕਰਾਂਗੇ। ਬਾਕੀ ਜੋ ਇਹਨਾਂ ਨੇ ਪਿੱਠ 'ਚ ਛੁਰਾ ਮਾਰਿਆ ਵਾ, ਕਿਸਾਨਾਂ ਦੇ ਮਾਰਿਆ ਵਾ, ਤੇ ਇਸ ਚੀਜ਼ ਦਾ ਬਦਲਾ 2027 ਵਿੱਚ ਲਿਆ ਜਾਊਗਾ।
ਥਾਂਦੇ ਸਾਹਿਬ, Land Polling policy ਦੇ ਵਿੱਚ ਜਿਵੇਂ ਕਿਸਾਨ ਪ੍ਰਭਾਵਿਤ ਹੋ ਰਹੇ ਨੇ, ਉਹਦੇ ਨਾਲ ਨਾਲ ਬਹੁਤ ਸਾਰੇ ਆਪਣੇ ਬਾਕੀ ਸਮਾਜ ਦੇ ਲੋਕ ਵੀ ਇਸ ਦੇ ਨਾਲ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਰਹੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਲੱਕੀ ਜੀ, ਵੇਖੋ, ਜੇ ਕਿਸਾਨਾਂ ਦੇ ਉੱਤੇ ਇਹੋ ਜਿਹੀ ਚੀਜ਼ ਆਉਂਦੀ ਆ ਤੇ ਸਿਆਣੇ ਕਹਿੰਦੇ ਹੁੰਦੇ ਕਣਕ ਦੇ ਨਾਲ ਘੁਣ ਵੀ ਪਿਸ ਜਾਂਦਾ, ਤੇ ਜਿਹੜੇ ਮਜ਼ਦੂਰ ਲੋਕ ਆ ਉਹ ਵੀ ਤੇ ਪ੍ਰਭਾਵਿਤ ਹੋਣਗੇ ਇਹ ਚੀਜ਼ਾਂ ਤੋਂ।
ਬਿਲਕੁਲ।
ਕਿਉਂਕਿ ਉਹਨਾਂ ਨੂੰ ਜਿਹੜਾ ਰੁਜ਼ਗਾਰ ਮਿਲ ਰਿਹਾ ਵਾ, ਜੋ ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਮਜ਼ਦੂਰੀ ਦੇ ਉੱਤੇ ਕਰ ਰਿਹਾ ਜਿਹੜਾ ਖੇਤੀ ਮਜ਼ਦੂਰ ਕਿਸਾਨ ਆ, ਉਹ ਵਿਚਾਰਾ ਕਿੱਥੇ ਜਾਏਗਾ? ਇਹ ਬੜੀ ਜਿਹੜੀ ਸਮੱਸਿਆ, ਬਹੁਤ ਵੱਡੀ ਸਮੱਸਿਆ ਵਾ। ਇਹ ਇਕੱਲੇ ਕਿਸਾਨਾਂ ਦੀ ਸਮੱਸਿਆ ਨਹੀਂ, ਇਹਦੇ ਵਿੱਚ ਮਜ਼ਦੂਰ ਵੀ ਵਿਚਾਰੇ ਉਸ ਚੀਜ਼ ਤੋਂ ਪ੍ਰਭਾਵਿਤ ਹੋਣਗੇ।
ਜੀ, ਮਤਲਬ ਤੁਹਾਡਾ ਕਹਿਣਾ ਇਹ ਹੈ ਜੀ ਕਿ ਇਕੱਲੇ ਕਿਸਾਨ ਇਹਦੇ ਤੋਂ ਪ੍ਰਭਾਵਿਤ ਨਹੀਂ ਹੋਣਗੇ, ਸਮਾਜ ਦਾ ਹਰ ਤਬਕਾ, ਚਾਹੇ ਕੋਈ ਦੁਕਾਨਦਾਰ ਹੈ, ਚਾਹੇ ਕੋਈ ਮਜ਼ਦੂਰ ਹੈ, ਚੈਨ ਸਿਸਟਮ ਬਣਿਆ ਹੋਇਆ, ਇੱਕ ਦੂਸਰੇ ਦੇ ਨਾਲ ਸਾਰੇ ਜੁੜੇ ਹੋਏ ਨੇ।
ਨਹੀਂ ਜੀ।
ਮਤਲਬ ਕਿ ਸਾਰਾ ਸਮਾਜ ਹੀ ਇਹਦੇ ਨਾਲ ਜਿਹੜਾ ਹੈ ਪ੍ਰਭਾਵਿਤ ਹੋਏਗਾ। ਇਸੇ ਗੱਲ ਨੂੰ ਲੈ ਕੇ ਤੁਸੀਂ ਆਮ ਸਮਾਜ ਦੇ ਲੋਕਾਂ ਨੂੰ, ਆਮ ਸਮਾਜ ਨੂੰ ਤੁਸੀਂ ਕੀ ਇੱਕ ਆਵਾਜ਼ ਦੇਣਾ ਚਾਹੋਗੇ, ਕੀ ਇੱਕ ਸੰਦੇਸ਼ ਦੇਣਾ ਚਾਹੋਗੇ? ਕਿਉਂਕਿ ਸਾਰੇ ਹੀ ਇਸ ਪਾਲਿਸੀ ਦੇ ਨਾਲ ਇੱਕ ਦੇ ਨਾਲ ਇੱਕ ਜੁੜ ਕੇ ਸਾਰੇ ਲੋਕ ਪ੍ਰਭਾਵਿਤ ਹੋ ਰਹੇ ਨੇ। ਤੁਸੀਂ ਸਾਰੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਵੇਖੋ ਲੱਕੀ ਜੀ, ਮੈਂ ਪੰਜਾਬ ਦੇ ਹਰ ਵਰਗ ਦੇ ਕਿਸਾਨ ਭਰਾ, ਮਜ਼ਦੂਰ ਭਰਾ, ਦੁਕਾਨਦਾਰ ਭਰਾ, ਸ਼ੈਲਰਾਂ ਵਾਲੇ, ਮੈਂ ਸਾਰੇ ਭਰਾਵਾਂ ਨੂੰ ਇਹੋ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਅਗਰ Punjab Sarkar ਇਹ ਜ਼ਬਰਦਸਤੀ ਸਾਡੇ ਦੇ ਉੱਤੇ ਇਹ ਕਾਨੂੰਨ ਪਾਸ ਕਰਦੀ ਆ ਤੇ ਪੂਰਾ ਪੰਜਾਬ ਇੱਕ ਹੋ ਕੇ ਆਪਾਂ ਇਸ ਦਾ ਸੰਘਰਸ਼ ਕਰੀਏ ਤਾਂ ਇਹ ਪਾਲਿਸੀ ਨੂੰ ਖਾਰਜ ਕੀਤਾ ਜਾਵੇ।
ਇਹ ਸਨ ਸਰਦਾਰ Harjinder Singh Thande, ਉੱਘੇ ਕਾਂਗਰਸੀ ਆਗੂ। ਇਹਨਾਂ ਨੇ ਸਾਰੇ ਪੰਜਾਬ ਨੂੰ ਇੱਕ ਆਵਾਜ਼ ਦਿੱਤੀ ਹੈ ਕਿ ਸਾਰੇ ਪੰਜਾਬ ਨੂੰ ਇਕੱਲੇ ਕਿਸਾਨਾਂ ਦਾ ਇਹ ਮਸਲਾ ਨਾ ਸਮਝਦੇ ਹੋਏ ਸਾਰੇ ਪੰਜਾਬ ਨੂੰ ਇੱਕ ਮੁੱਠ ਹੋ ਕੇ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ ਹੈ, ਕਿਉਂਕਿ ਕਿਸਾਨਾਂ ਦੇ ਨਾਲ ਮਜ਼ਦੂਰ, ਦੁਕਾਨਦਾਰ, ਯਾਨੀ ਕਿ ਹਰ ਇੱਕ ਤਬਕਾ ਹੈ ਜਿਹੜਾ ਉਹ ਇਸ ਪਾਲਿਸੀ ਦੇ ਨਾਲ ਪ੍ਰਭਾਵਿਤ ਹੋਵੇਗਾ ਔਰ ਸਾਡਾ ਜੋ ਪੰਜਾਬ ਹੈ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ। ਔਰ ਸਾਰੇ ਪੰਜਾਬ ਨੂੰ ਇੱਕ Harjinder Singh Thande ਜੀ ਵੱਲੋਂ ਇਹ ਆਵਾਜ਼ ਦਿੱਤੀ ਗਈ ਹੈ ਕਿ ਸਾਰਾ ਪੰਜਾਬ ਇੱਕ ਮੁੱਠ ਹੋ ਕੇ ਖੜਾ ਹੋਵੇ ਇਸ ਪਾਲਿਸੀ ਦੇ ਖਿਲਾਫ, ਤਾਂ ਕਿ ਇਸ ਪਾਲਿਸੀ ਨੂੰ ਰੱਦ ਕਰਨ ਦੇ ਵਿੱਚ ਸਾਰਿਆਂ ਦਾ ਯੋਗਦਾਨ ਪੈ ਸਕੇ। ਮੈਨੂੰ ਦਿਓ ਇਜਾਜ਼ਤ ਔਰ ਸਾਡੇ ਇਸ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ Subscribe ਕਰੋ ਔਰ ਫੇਸਬੁੱਕ ਤੇ ਪੇਜ ਨੂੰ Like ਕਰੋ, ਸ਼ੇਅਰ ਕਰੋ ਔਰ Comment ਕਰੋ। ਬਹੁਤ ਬਹੁਤ ਧੰਨਵਾਦ।